ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਸਭ ਬਾਖੂਬੀ ਜਾਣਦੇ ਹੋ ਕਿ sukhbir singh badal ਦੀ ਬਹੁਤ ਵਾਰ ਅਲੱਗ-ਅਲੱਗ ਸਥਾਨਾਂ ਦੇ ਉੱਤੇ ਸੰਗਤ ਨੂੰ ਸੰਬੋਧਿਤ ਕਰਦਿਆਂ ਜ਼ੁਬਾਨ ਫਿਸਲੀ ਹੈ ਅਤੇ ਹਾਲ ਹੀ ਦੇ ਵਿੱਚ ਮੁੜ sukhbir singh badal ਦੇ ਨਾਲ ਕੁਝ ਅਜਿਹਾ ਹੀ ਵਾਪਰਿਆ, ਜਦੋਂ ਉਹ ਪ੍ਰੈਸ ਦੇ ਸਾਹਮਣੇ ਗੱਲਬਾਤ ਕਰਦਿਆਂ ਪ੍ਰੈਸ ਨੂੰ ਕਹਿੰਦੇ ਹੋਏ ਨਜ਼ਰ ਆਏ ਕਿ ਜਿਸਨੇ ਵੀ ਡੈੱਥ ਸਰਟੀਫਿਰਕੇਟ ਅਪਲਾਈ ਕਰਨਾ ਹੈ, ਉਹ ਆਪਣਾ ਡੈੱਥ ਸਰਟੀਫਿਰਕੇਟ ਆਪ ਅਪਲਾਈ ਕਰ ਸਕਦਾ ਹੈ ਅਤੇ ਬਾਅਦ ਦੇ ਵਿੱਚ ਇਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕਰਦਿਆਂ ਉਸ ਨੂੰ ਸੁਧਾਰਨ ਦੀ ਵੀ ਕੋਸ਼ਿਸ਼ ਕੀਤੀ। ਆਓ ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਕਿ sukhbir singh badal ਨੇ ਕਿੱਦਾਂ ਕਿਹਾ ਕਿ ਆਪਣਾ ਡੈੱਥ ਸਰਟੀਫਿਰਕੇਟ ਕਿੱਦਾਂ ਅਸੀਂ ਅਪਲਾਈ ਕਰ ਸਕਦੇ ਹਾਂ।
ਤੁਸੀਂ ਆਪਣਾ ਡੈੱਥ ਸਰਟੀਫਿਰਕੇਟ ਆਪਣੇ ਅਥੈਂਟੀਕੇਟ ਕਰਨੇ ਆ। ਪਹਿਲੇ ਐਫੀਡੇਵਿਟ ਲੈਣਾ ਪੈਂਦਾ ਸੀਗਾ, ਕੋਈ ਐਫੀਡੇਵਿਟ ਦੇਣ ਦੀ ਲੋੜ ਨਹੀਂ। ਤੁਸੀਂ ਜਾਣਦੇ ਹੋ, ਸਾਡੀ ਸਰਕਾਰ ਆਈ ਸੀ ਉਦੋਂ ਅਸੀਂ ਐਫੀਡੇਵਿਟ ਬੰਦ ਕਰਤੇ ਸੀ। ਅਸੀਂ ਕਿਉਂ ਕੀ ਕਿਹਾ ਸੀ ਉਦੋਂ ਕਿ ਕੋਈ ਵੀ ਆਪਣੇ ਦਸਤਖਤ ਨਾਲ ਲਿਖ ਦੇ, ਤੁਸੀਂ ਆਪਣਾ ਡੈੱਥ ਸਰਟੀਫਿਰਕੇਟ ਆਪਣੇ ਅਥੈਂਟੀਕੇਟ ਕਰਨੇ ਆ। ਪਹਿਲੇ ਐਫੀਡੇਵਿਟ ਲੈਣਾ ਪੈਂਦਾ ਸੀਗਾ, ਕੋਈ ਐਫੀਡੇਵਿਟ ਦੇਣ ਦੀ ਲੋੜ ਨਹੀਂ। ਕੋਰਟ ਤੁਸੀਂ ਇਕੱਲਾ ਹੀ ਲਿਖਦੇ ਹੋ ਕਿ I so and so certify and that will be considered as law. ਤੁਸੀਂ ਆਪਣਾ ਡੈੱਥ ਸਰਟੀਫਿਰਕੇਟ ਆਪਣੇ ਅਥੈਂਟੀਕੇਟ ਕਰਨੇ ਆ। ਪਹਿਲੇ ਐਫੀਡੇਵਿਟ ਲੈਣਾ ਪੈਂਦਾ ਸੀਗਾ, ਕੋਈ ਐਫੀਡੇਵਿਟ ਦੇਣ ਦੀ ਲੋੜ ਨਹੀਂ। ਤੁਸੀਂ ਜਾਣਦੇ ਹੋ, ਸਾਡੀ ਸਰਕਾਰ ਆਈ ਸੀ ਉਦੋਂ ਅਸੀਂ ਐਫੀਡੇਵਿਟ ਬੰਦ ਕਰਤੇ ਸੀ। ਅਸੀਂ ਕਿਉਂ ਕੀ ਕਿਹਾ ਸੀ ਉਦੋਂ ਕਿ ਕੋਈ ਵੀ ਆਪਣੇ ਦਸਤਖਤ ਨਾਲ ਲਿਖ ਦੇ, ਤੁਸੀਂ ਆਪਣਾ ਡੈੱਥ ਸਰਟੀਫਿਰਕੇਟ ਆਪਣੇ ਅਥੈਂਟੀਕੇਟ ਕਰਨੇ ਆ। ਪਹਿਲੇ ਐਫੀਡੇਵਿਟ ਲੈਣਾ ਪੈਂਦਾ ਸੀਗਾ, ਕੋਈ ਐਫੀਡੇਵਿਟ ਦੇਣ ਦੀ ਲੋੜ ਨਹੀਂ। ਕੋਰਟ ਤੁਸੀਂ ਇਕੱਲਾ ਹੀ ਲਿਖਦੇ ਹੋ ਕਿ I so and so certify and that will be considered as law.
ਗੁਰੂ ਪਿਆਰਿਓ, ਸਿਆਸੀ ਆਗੂ ਕੋਈ ਵੀ ਹੋਵੇ, ਉਸ ਨੂੰ ਬੋਲਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ ਹੈ ਕਿ ਉਹ ਕੀ ਬੋਲ ਰਿਹਾ ਹੈ ਤੇ sukhbir singh badal ਉਹ ਨੇ ਜੋ ਆਪਣੀ ਹੀ ਪਾਰਟੀ ਨੂੰ ਪੰਜਾਬ ਦੀ ਸਭ ਤੋਂ ਘਟੀਆ ਪਾਰਟੀ ਤੱਕ ਆਪਣੇ ਮੂੰਹੋਂ ਕਹਿ ਚੁੱਕੇ ਨੇ ਅਤੇ ਆਪ ਜੱਗ ਹਸਾਈ ਦਾ ਕੇਂਦਰ ਵੀ ਬਣਦੇ ਹੋਏ ਨਜ਼ਰ ਆਏ ਨੇ। ਬਹਰਹਾਲ ਹਰ ਕੋਈ ਇਹੀ ਚਾਹੁੰਦਾ ਹੈ ਕਿ ਪੰਜਾਬ ਨੂੰ ਇੱਕ ਅਜਿਹੀ ਸੱਤਾ ਧਿਰ ਮਿਲੇ, ਅਜਿਹੀ ਸਿਆਸਤ ਮਿਲੇ ਜੋ ਪੰਜਾਬ ਨੂੰ ਮੰਦਹਾਲੀ ਤੋਂ ਕੱਢ ਕੇ ਖੁਸ਼ਹਾਲੀ ਵੱਲ ਲਿਜਾ ਸਕੇ ਅਤੇ ਪੰਜਾਬ ਦੀ ਆਵਾਮ ਦਾ ਪੱਖ ਸੁਣ ਸਕੇ, ਪੰਜਾਬ ਨੂੰ ਬਹਾਲ ਕਰ ਸਕੇ, ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ ਖੁਸ਼ਹਾਲ ਕਰ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।